ਪਿੰਡ ਬ੍ਰਹਮਪੁਰਾ ਮੰਡੀ ਵਿੱਚ ਕਣਕ ਦੀ ਖਰੀਦ ਨਾ ਹੋਣ ਕਰਕੇ ਕਿਸਾਨਾਂ ਨੇ ਫੂਡ ਇੰਸਪੈਕਟਰ ਸ਼ਮਸ਼ੇਰ ਸਿੰਘ ਦਾ ਘਿਰਾਓ ਕੀਤਾ ਹੈ ਤੇ ਪੰਜਾਬ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਹੈ। ਇਸ ਮੌਕੇ ਕਿਸਾਨਾਂ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਜੋ ਸਰਕਾਰ ਵੱਲੋਂ ਦਾਅਵੇ ਕੀਤੇ ਗਏ ਸੀ, ਖੋਖਲੇ ਸਾਬਤ ਹੁੰਦੇ ਦਿਖਾਈ ਦੇ ਰਹੇ ਨੇ। ਉਹਨਾਂ ਨੇ ਕਿਹਾ ਕਿ ਕਈ ਦਿਨ ਹੋ ਗਏ ਸਾਨੂੰ ਮੰਡੀਆਂ ਦੇ ਵਿੱਚ ਕਣਕ ਸੁੱਟੀ ਨੂੰ, ਪਰ ਅਜੇ ਤੱਕ ਕਣਕ ਦੀ ਖਰੀਦ ਸ਼ੁਰੂ ਨਹੀਂ ਕੀਤੀ ਗਈ। ਤਾਂ ਇਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਫੂਡ ਇੰਸਪੈਕਟਰ ਦਾ ਘਿਰਾਓ ਕੀਤਾ ਗਿਆ। ਤਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਪੰਜਾਬ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਹੈ। ਤਾਂ ਇਸ ਸਮੇਂ ਉਹਨਾਂ ਦਾ ਬਿਆਨ ਵੀ ਸਾਹਮਣੇ ਆਇਆ, ਕੀ ਕਹਿਣਾ ਉਹਨਾਂ ਦਾ, ਜਾਣਦੇ ਹਾਂ।
ਹਾਂਜੀ ਸਰ, ਕੀ ਨਾਮ ਆਪਣਾ?
ਮੇਰਾ ਨਾਂ ਜੀ ਸ਼ਮਸ਼ੇਰ ਸਿੰਘ।
ਸਰ, ਇੱਥੇ ਕਿਸਾਨਾਂ ਵੱਲੋਂ ਤੁਹਾਡਾ ਘਿਰਾਓ ਕੀਤਾ ਗਿਆ, ਕੀ ਮਸਲਾ?
ਕਿਸਾਨਾਂ ਨੂੰ ਘਿਰਾਓ ਕੀਤਾ ਗਿਆ। ਕਿਸਾਨ ਕਹਿੰਦੇ ਵੀ ਜਿਹੜੀ ਸਾਰੇ ਪੰਜਾਬ ਦੀ ਇੱਕ ਪ੍ਰੋਬਲਮ ਆ ਮੋਇਸਚਰ ਦੀ, ਕਿ ਸਾਡਾ ਮੋਇਸਚਰ ਵਾਲਾ ਮਾਲ ਵੀ ਖਰੀਦਿਆ ਜਾਵੇ। ਵੇਖੋ ਜੀ, ਸਰਕਾਰ ਦੀਆਂ ਹਦਾਇਤਾਂ ਅਨੁਸਾਰ ਬਾਰਾਂ ਪਰਸੈਂਟ ਮੋਇਸਚਰ ਤੱਕ ਜਿਹੜੀ ਢੇਰੀ ਰੇਂਜ ਦੇ ਵਿੱਚ ਆਉਂਦੀ ਆ, ਉਹਦੀ ਪਰਚੇਜ਼ ਕੀਤੀ ਜਾ ਰਹੀ ਆ। ਤੇ ਜਿਹੜੀ ਢੇਰੀ ਇਹ ਆ ਵੀ ਸਰਕਾਰਾਂ ਵੱਲੋਂ, ਕਿਸਾਨਾਂ ਵੱਲੋਂ ਇਹ ਥੋੜ੍ਹਾ ਜਿਹਾ ਮਾੜਾ ਜਿਹਾ ਗੁਰੇਜ਼ ਕਰਨਾ ਚਾਹੀਦਾ ਵੀ ਪੰਦਰਾਂ ਪੰਦਰਾਂ ਵੀਹ ਵੀਹ ਪਰਸੈਂਟ ਮੋਇਸਚਰ ਵਾਲਾ ਮਾਲ ਜਿਹੜਾ ਵਢਾ ਕੇ ਮੰਡੀ ਦੇ ਵਿੱਚ ਨਾ ਲਿਆਂਦਾ ਜਾਵੇ। ਉਸ ਦੇ ਨਾਲ ਉਹਨਾਂ ਦੀ ਆਪਦੀ ਹੀ ਖੱਜਲ ਖੁਆਰੀ ਹੁੰਦੀ ਹੈ ਜੀ।
ਸਰ, ਹੁਣ ਤੱਕ ਕਿੰਨੀ ਖਰੀਦ ਇੱਥੇ ਬ੍ਰਹਮਪੁਰ ਚ ਹੋ ਚੁੱਕੀ?
ਬ੍ਰਹਮਪੁਰ ਦੇ ਵਿੱਚ ਆਪਣੀ ਖਰੀਦ ਹੋ ਚੁੱਕੀ ਹੈ ਜੀ, ਅਪਰੋਕਸੀਮੇਟਲੀ ਆਪਣੀ ਚਾਰ ਸੌ ਐਮਟੀ ਹੋ ਗਈ ਹੈ ਜੀ।
ਤੇ ਸਰ, ਇੱਕ ਕਿਸਾਨ ਦੱਸ ਰਹੇ ਸੀ ਬਾਰਦਾਨੇ ਦੀ ਬੜੀ ਕਮੀ ਹੈ।
ਉਹਨਾਂ ਦੀ ਕੋਈ ਨਹੀਂ ਹੈ, ਬਾਰਦਾਨੇ ਦੇ ਅਹ, ਪੁਖਤਾ ਪ੍ਰਬੰਧ ਹੈ ਜੀ ਸਰਕਾਰ ਵੱਲੋਂ, ਠੀਕ ਹੈ ਜੀ।
ਹਾਂਜੀ।
ਬਾਰਦਾਨਾ ਵੀ ਹੁਣ ਖਰੀਦ ਤੇ ਬਾਰਦਾਨਾ ਮੁਹੱਈਆ ਕਰਾ ਰਿਹਾ, ਠੀਕ ਹੈ ਜੀ।
ਜਿਵੇਂ ਸਰ
ਲਗਭਗ ਨੂੰ ਚਾਲੀ ਹਜ਼ਾਰ ਬਾਰਦਾਨਾ ਮੰਡੀ ਦੇ ਵਿੱਚ ਦੇ ਚੁੱਕਾ ਜੀ, ਹੁਣ ਤੱਕ ਇਸ਼ੂ ਕਰ ਦਿੱਤਾ ਗਿਆ।
ਬਿਲਕੁਲ, ਜਿਵੇਂ ਸਰਕਾਰ ਵੱਲੋਂ ਦਾਅਵਾ ਗਿਆ ਸੀ ਕਿ ਮੰਡੀ ਵਿੱਚ ਪਹੁੰਚਣ ਤੋਂ ਬਾਅਦ ਕਿਸੇ ਦੇ ਕਿਸੇ ਤਰ੍ਹਾਂ ਮੁਸ਼ਕਲ ਨਹੀਂ ਆਉਂਦੀ, ਪਰ ਇੱਥੇ ਕਿਸਾਨ ਵੇਖੋ ਬਾਜੀ ਕਰ ਰਹੇ।
ਹਾਂਜੀ, ਬਿਲਕੁਲ ਠੀਕ ਆ ਸਾਰ। ਇਹ ਚਾਹ ਰਹੀ ਕਿਸਾਨ ਆਪਣੀ ਲਾ ਕੇ ਲੈ ਨਾ ਲਾ ਜਾ ਉਹਦੇ ਸਰਕਾਰਾਂ ਤੇ ਕੋਈ ਪ੍ਰੋਬਲਮ ਨਹੀਂ ਆ, ਬਸ ਵੀ ਜੇ ਮੋਇਸਚਰ ਪ੍ਰੋਬਲਮ ਆ, ਉਹਨੂੰ ਦੀ ਪ੍ਰੋਬਲਮ।
ਹਾਂਜੀ ਸਰ, ਕੀ ਨਾਮ ਹੈ?
ਜੀ ਰਾਤ
ਕੀ ਮਸਲਾ ਸਰ ਇੱਥੇ ਤੁਸੀਂ ਮੰਡੀ?
ਮਸਲਾ ਕੀ ਮਤਲਬ ਲੁੱਟ ਹੋਣ ਡਈ ਆ। ਤੁਹਾਨੂੰ ਪਤਾ ਵਾ ਕਿ ਜਿਸ ਤਰ੍ਹਾਂ ਸਰਕਾਰਾਂ ਚੱਲਦੀਆਂ ਪਈਆਂ, ਸਰਕਾਰਾਂ ਹਮੇਸ਼ਾ ਹੀ ਤੰਗ ਕਰਦੀਆਂ, ਜੱਟਾਂ ਨੂੰ ਵੀ ਕਰਦੀਆਂ ਵਾ। ਤੇ ਬਾਕੀ ਤੁਹਾਨੂੰ ਪਤਾ ਮਜ਼ਦੂਰ ਹੀ ਸਾਰੇ ਨਾਲ ਮਰਦੇ ਜੱਟ ਦੇ। ਤੇ ਜੋ ਵੀ ਹਾਲਾਤ ਤੁਸੀਂ ਵੇਖ ਹੀ ਲਏ ਆ, ਜਿਹੜੇ ਹਿਸਾਬ ਨਾਲ ਇਹ ਚੱਲਦੇ ਪਏ ਆ, ਤੇ ਬਹੁਤ ਮੁਸ਼ਕਲ ਆਉਣ ਡਈ ਆ। ਉਹ ਮੋਚਰ ਰੱਖੀ ਜਾਂਦੇ। ਦੱਸੋ, ਅੱਜ ਕੱਲ੍ਹ ਦੇ ਬੰਦੇ ਸੁੱਕਣ ਡਏ, ਇੰਨੀ ਹਵਾ ਚੱਲਦੀ ਆ ਤੇ ਮੋਚਰ ਕਹਿੰਦੇ ਮੋਚਰ ਇੰਨਾ ਆਉਂਦਾ, ਮੋਚਰ ਕਿੱਥੋਂ ਆਈ ਜਾਂਦਾ ਜੀ? ਤਰੀਕ ਉਹ ਕਿੰਨੀ ਹੋ ਗਈ ਅੱਜ? ਬਾਈ ਤਰੀਕ ਹੋ ਗਈ ਆ। ਇੱਕ ਤਰੀਕ ਦਾ ਨਾ ਖਰੀਦ ਕਿਹਾ ਕਿ ਇੱਕ ਤਰੀਕ ਤੋਂ ਖਰੀਦ ਚਾਲੂ ਹੋ ਗਈ ਆ। ਹਜੇ ਤੱਕ ਤੇ ਸਾਨੂੰ ਤਾਂ ਕਿਤੇ ਖਰੀਦ ਚਾਲੂ ਦਿਖੀ ਨਹੀਂ। ਹੁਣ ਅਸੀਂ ਅੱਜ ਧਰਨਾ ਲਾ ਕੇ ਤੇ ਇਹ ਹੱਲ ਕਰਨ ਦਾ ਕੋ- ਕੋਸ਼ਿਸ਼ ਕੀਤੀ ਹੈਗਾ। ਸ਼ਮਸ਼ੇਰ ਸੋਹਣੀ ਤੇ ਘੇਰੇ ਆ ਤੇ ਵੇਖੋ ਹੁਣ ਇਹ ਕਹਿੰਦੇ ਕਿ ਬਾਰਦਾਨਾ ਆ ਜਾਊਗਾ, ਹੱਲ ਹੋ ਜੂ। ਵੇਖੋ ਵਿਸ਼ਵਾਸ ਦਵਾਇਆ ਵਾ, ਅੱਗੇ ਵੇਖੋ ਕੀ ਹੁੰਦਾ ਜੀ, ਇਹ ਤੇ ਇਹਨਾਂ ਡਿਪੈਂਡ ਕਰਦਾ ਜੀ।
ਹਾਂਜੀ ਸਰ, ਕੀ ਨਾਮ ਆਪਣਾ?
ਨਿਸ਼ਾਨ ਸਿੰਘ ਜੀ, ਪਿੰਡ ਬ੍ਰਹਮਪੁਰੇ ਤੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ ਮੈਂ। ਆਹ ਜੀ ਪ੍ਰਾਈਵੇਟ ਜਿਹੜੀ ਆ, ਪ੍ਰਾਈਵੇਟ ਭਰ ਭਰ ਕੇ ਸਾਡੀ ਕਣਕ ਮੰਡੀ ਬ੍ਰਹਮਪੁਰੇ ਦੇ ਵਿੱਚੋਂ ਭਰ ਭਰ ਕੇ ਲਈ ਜਾਂਦਾ ਹੈ। ਇਹਦੇ ਵਿੱਚੋਂ ਜਿਹੜੇ ਅਸੀਂ ਇਹਦਾ ਵਿਰੋਧ ਕਰਨ ਆਏ ਆ, ਇਹ ਜਿਹੜੀ ਆ ਸਾਡੇ ਜੱਟਾਂ ਦੀ ਕੀਤੀ ਕਤਰੀ ਖੂਹੀ ਪਾ ਕੇ ਸਾਡਾ ਜਿਹੜਾ ਕਣਕ ਲੁੱਟ ਪਖਸੁੱਟ ਕੀਤੀ ਹੈ ਭਗਵੰਤ ਮਾਨ ਨੇ। ਬਾਈ ਮੰਡੀਆਂ ਸਾਡੇ ਨਾਲ ਮੰਨ ਕੇ ਇਹ ਨਾਲ ਹੁਣ ਸਾਡੇ ਨਾਲ ਕੋਈ ਧੋਖਾ ਕਰਨ ਦਾ ਹੈ ਜੀ।
ਇਹ ਧੋਖਾ ਇਸ ਤਰ੍ਹਾਂ ਹੁੰਦਾ ਜੀ, ਸਾਡੇ ਹੁਣ ਕਿਸਾਨ ਜਿਹੜੇ ਆ ਰੁ- ਰੁਲਦੇ ਫਿਰਦੇ ਆ, ਤੇ ਜੇ ਰੋਲਣ ਨਾ ਤੇ ਮਿਲ ਕੇ ਇਹਨਾਂ ਨੇ ਸੁੱਟ ਕੇ ਜਾਣੀ ਕੌਡੀਆਂ ਦੇ ਭਾਅ ਕਣਕ ਸਾਡੀ ਜਿਹੜੀ ਆ ਇਹ ਲੈਣ ਦਾ ਆ। ਉਹ ਮਗਰ ਸਾਡੇ ਬੈਠਾ, ਅਸੀਂ ਘੇਰ ਕੇ ਬੈਠੇ ਆ ਜੀ।
ਜਿਵੇਂ ਹੁਣ ਸਰਕਾਰ ਨੇ ਕਿਹਾ ਹੈ ਕਿ ਮੰਡੀ ਦੇ ਵਿੱਚ ਪਹੁੰਚਣ ਤੋਂ ਪਹਿਲਾਂ ਸ- ਉਸ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਆ ਜਾਣਗੇ, ਤੁਹਾਨੂੰ ਕਿਵੇਂ ਲੱਗਦਾ ਉਹ ਫੋ- ਦਾਅਵੇ ਫੋਕੇ ਨਿਕਲੇ?
ਨਹੀਂ ਜੀ ਨਹੀਂ, ਇਹ ਦਾਅਵੇ ਫੋਕੇ ਆ ਜੀ। ਇਹ ਇਹਦੇ ਵਿੱਚ ਕੋਈ ਨਹੀਂ ਸਾਡੇ ਕੋਈ ਖਾ- ਖਾਤੇ ਖੂਤੇ ਪੈਸਾ ਆਉਂਦਾ, ਖਾ- ਖਾਤੇ ਪੈਸਾ ਕੀ ਹੋਣਾ? ਇਹ ਪ੍ਰਾਈਵੇਟ ਹੀ ਕਰਨ ਫਿਰ। ਇਹ ਇਹ ਪ੍ਰਾਈਵੇਟ ਸਾਡੇ ਕਰ ਕਰ ਕਰਕੇ ਤੇ ਸਾਡੇ ਖੁੱਟ ਖਸੁੱਟ ਚੱਲਣ ਦਾ ਹੀ ਕੰਮ ਜਿੱਦਾਂ ਚੱਲਦਾ, ਵਿੱਚ ਨਾਲ ਆੜ੍ਹਤੀਏ ਰਲੇ ਆ। ਇਹ ਥੋੜਾ ਇਕੱਲਾ ਜੱਟ ਨਾਲ ਹੀ ਤੱਕ ਜਾਣਾ, ਇਹ ਜੱਟਾਂ ਦੇ ਨਾਲ ਆੜ੍ਹਤੀਏ ਵੀ ਛਿੱਲ ਲਾਈ ਆਉਣ ਦੇ।
ਖਰੀਦ ਨਹੀਂ ਸ਼ੁਰੂ ਹੋਈ ਅਜੇ?
ਹਾਂਜੀ।
ਖਰੀਦ ਨਹੀਂ ਸ਼ੁਰੂ ਹੋਈ ਸੀ?
ਅਜੇ ਖਰੀਦ ਨਹੀਂ ਚਾ- ਚਾਲੂ ਹੋਈ ਜੀ ਅਜੇ। ਅੱਜ ਬਾਈ ਤਰੀਕ ਹੋ ਗਈ ਆ।
ਠੀਕ।
ਹਾਂਜੀ ਹਾਂ, ਪਹਿਲੀ ਤਰੀਕ ਤੇ ਅੱਗੇ ਖਰੀਦ ਕੱਲ੍ਹ ਹੋ ਜਾਂਦੀ, ਹੁਣ ਬਾਈ ਹੋ ਗਈ ਹੈ ਜੀ। ਹਾਂਜੀ।
ਕੀ ਨਾਮ ਆਪਣਾ?
ਲਖਵਿੰਦਰ ਸਿੰਘ, ਪ੍ਰਧਾਨ ਸੰਗਤਪੁਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ।
ਤੇ ਸਰ, ਕੀ ਮਸਲਾ ਹੈ ਜੋ ਤੁਸੀਂ ਸਾਰੇ ਇੱਥੇ ਇਕੱਠੇ ਹੋਏ ਜੇ ਮੰਡੀ ਦੇ ਵਿੱਚ?
ਮਸਲਾ ਸਰ ਜੀ ਇਹ ਆ ਵੀ ਅਸੀਂ ਇੱਕ ਤਰੀਕ ਦੀ ਕਣਕ ਵੱਢ ਕੇ ਇੱਥੇ ਸੁੱਟੇ ਬੈਠੇ ਆ। ਕਦੀ ਇਹ ਕਰੀ ਜਾਂਦੇ ਇਹਦੀ ਮੋਚਰ ਵੱਧ ਗਈ ਆ, ਕਦੀ ਕੋਹ ਵੱਧ ਗਿਆ ਵਾ, ਕਦੀ ਜਾਂਦੇ ਆ ਆੜ੍ਹਤੀ ਜਿਹੜੇ ਉਹ ਵੀ ਨਾਲ ਰਲੇ ਇਹਨਾਂ ਦੇ ਇੰਸਪੈਕਟਰਾਂ ਸਾਰੇ। ਸਰਕਾਰ ਸਰਕਾਰ ਦੇ ਸਭ ਝੂਠੇ ਵਾਅਦੇ ਆ, ਕੋਈ ਇਹਨਾਂ ਦਾ ਨਹੀਂ ਆ। ਪਹਿਲਾਂ ਇਹਨਾਂ ਮੰਡਾ ਕਰਤੀਆਂ ਪ੍ਰਾਈਵੇਟ, ਉਹ ਸਾਡਾ ਦਬਾਅ ਪਾਇਆ ਪਾਇਆ ਤੇ ਫੇਰ ਇਹਨਾਂ ਦੁਬਾਰਾ ਚਾਲੂ ਕੀਤੀਆਂ। ਤੇ ਉਹਨਾਂ ਨੂੰ ਬਾਰਾਂ ਬਾਰਾਂ ਦਿਨ ਦੇ ਕਿਸਾਨਾਂ ਨੂੰ ਗਏ ਆ। ਕਦੀ ਕਹਿੰਦੇ ਕਿ ਇਹਦੀ ਸਤਾਰਾਂ ਮੋਦੀ ਆ, ਕਦੀ ਬਾਰਾਂ। ਝੋਨੇ ਹੀ ਦੇ ਸੁਣਦੇ ਹੁੰਦੇ ਹਾਂ, ਇਹ ਹੋ ਗਿਆ ਤੇ ਕਣਕ ਦੀ ਨਹੀਂ ਕਦੀ ਅਸੀਂ ਸੁਣੀ। ਇਹੋ ਜਿਹੇ ਸਰਕਾਰਾਂ ਦੇ ਕੰਮ ਆ।
ਪ੍ਰਸ਼ਾਸਨ ਨੂੰ ਮੰਗ ਕਰਦੇ?
ਮੰਗ ਇਹ ਕਰਨੇ ਵੀ ਜ਼ਿਮੀਂਦਾਰ ਬੈਠੇ ਇੰਨੇ ਦਿਨਾਂ ਦੇ ਆਣ ਕੇ ਬਾਰਦਾਨਾ ਦੇਣ। ਹੁਣ ਇੰਸਪੈਕਟਰ ਨੂੰ ਘੇਰਿਆ, ਸ਼ਮਸ਼ੇਰ ਸਿੰਘ ਨੂੰ ਉੱਥੇ ਘੇਰ ਕੇ ਬੈਠੇ ਆ। ਹੁਣ ਕਹਿ ਰਹੇ ਵੀ ਬਾਰਦਾਨਾ ਆ ਰਿਹਾ, ਜੇ ਬਾਰਦਾਨਾ ਆਊਗਾ ਤੈਨੂੰ ਛੱਡ ਦਾਂਗੇ, ਨਹੀਂ ਤੇ ਫਿਰ ਅਸੀਂ ਤੇ ਚਾਨਣੀ ਲੈ ਆਉਣੀ। ਇੱਥੇ ਬੈਠੇ ਆ ਅਸੀਂ ਤੇ ਆ ਰੇਲ ਤੇ ਬੈਠੇ ਆ, ਜਾਨ ਛੱਡਾਂਗੇ, ਰੇਲ ਤੇ ਬੈਠੇ ਆ।
ਠੀਕ।